ਅੰਦਾਜ਼ਾ ਲਾ ਸਕਦੇ ਹੋ ਵੀ ਹਾਲਾਤ ਕੀ ਨੇ। ਸੜਕ ਦੇ ਉੱਤੇ ਰਹਿਣਾ, ਕੂੜਾ ਕਬਾੜਾ ਇਕੱਠਾ ਕਰੀ ਜਾਣਾ। ਔਰ ਬੱਚੇ ਵੀ ਇਸ ਤਰ੍ਹਾਂ ਦੇ ਨੇ ਵੀ ਜਿਹੜਾ ਕੂੜਾ ਕਬਾੜਾ ਇਕੱਠਾ ਕਰਕੇ ਵੇਚਦੀ ਆ 100-200 ਦਾ, ਉਹ ਵੀ ਪੈਸੇ ਉਹ ਲੈ ਜਾਂਦੇ ਨੇ, ਪਰ ਸਾਂਭਣ ਦੀ ਨਾਂ ਤੇ ਕੁਝ ਵੀ ਨਹੀਂ ਕਰ ਰਹੇ। ਮਾਤਾ ਦੀ ਸੰਭਾਲ ਨਹੀਂ ਕਰ ਰਿਹਾ ਕੋਈ ਵੀ। ਮਾਤਾ ਜੀ ਦੇ ਬੇਟੇ ਵੀ ਉੱਥੇ ਹੀ ਰਹਿੰਦੇ ਆ ਮੁਹੱਲੇ 'ਚ ਹੀ ਦੋਨੋਂ। ਤੇ ਪਹਿਲਾਂ ਜਦੋਂ ਅਸੀਂ ਮਾਤਾ ਜੀ ਨੂੰ ਲੈ ਕੇ ਆਏ ਸੀਗੇ 26/11/2024 ਨੂੰ, ਉਦੋਂ ਪਿੰਡ ਵਾਲਿਆਂ ਨੇ ਸਾਨੂੰ ਸਾਰਿਆਂ ਨੇ ਜਾਣਕਾਰੀ ਦਿੱਤੀ ਵੀ ਫੁੱਲਾਂ ਵਾਲ ਪਿੰਡ ਦੇ ਵਿੱਚ ਇੱਕ ਬਜ਼ੁਰਗ ਮਾਤਾ ਖਾਲੀ ਪਈਆਂ ਦੁਕਾਨਾਂ 'ਚ ਰਹਿ ਰਹੀ ਆ, ਨਰਕ ਵਰਗੇ ਹਾਲਾਤਾਂ 'ਚ, ਕੂੜੇ ਦੇ ਢੇਰ ਲੱਗੇ ਹੋਏ, ਜਿਹੜੀਆਂ ਤਸਵੀਰਾਂ ਉੱਪਰ ਅਸੀਂ ਲਾਈਆਂ ਹੋਈਆਂ ਤੁਸੀਂ ਦੇਖ ਵੀ ਰਹੇ ਹੋ। ਤੇ ਉੱਥੋਂ ਜਾ ਕੇ ਫਿਰ ਅਸੀਂ ਮਧੂ ਮਾਤਾ ਨੂੰ ਲੈ ਕੇ ਆਏ, ਪੰਚਾਇਤ ਦੀ ਹਾਜ਼ਰੀ, ਸਾਰਿਆਂ ਦੀ ਜ਼ਿੰਮੇਵਾਰੀ ਦੇ ਨਾਲ, ਵੀ ਮਾਤਾ ਜੀ ਦੀ ਹਾਲਤ ਬਹੁਤ ਮਾੜੀ ਹੈ। ਸਾਰਿਆਂ ਨੇ ਇੱਕੋ ਹੀ ਗੱਲ ਕਹੀ ਵੀ ਇਹਨੂੰ ਲੋੜ ਆ ਸੇਵਾ ਦੀ। ਚਲੋ ਵਾਹਿਗੁਰੂ ਦੀ ਕਿਰਪਾ, ਮਾਤਾ ਜੀ ਸਾਡੇ ਕੋਲੇ ਸੁਪਨਿਆਂ ਦੇ ਘਰ ਆ ਗਏ। ਇੱਥੇ ਮਾਤਾ ਜੀ ਸਾਡੇ ਕੋਲੇ ਦਵਾਈ ਸ਼ੁਰੂ ਹੋ ਗਈ। ਕਰੀਬ 1 ਸਾਲ ਮਾਤਾ ਜੀ ਸਾਡੇ ਕੋਲੇ ਰਹੇ ਲਗਭਗ। ਤਾਂ ਫਿਰ ਮਾਤਾ ਜੀ ਦਾ ਬੇਟਾ ਤੇ ਮਾਤਾ ਜੀ ਦੀ ਨੂੰਹ ਇੱਥੇ ਆਏ ਤੇ ਮਾਤਾ ਜੀ ਨੂੰ ਇੱਥੋਂ ਲੈ ਕੇ ਚਲੇ ਗਏ। ਠੀਕ ਹੋ ਗਏ ਮਾਤਾ ਜੀ, ਛੁੱਟੀ ਕਰਾ ਕੇ ਲੈ ਗਏ। ਤਾਂ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਵੀ ਅਸੀਂ ਹੁਣ ਆਪੇ ਇਹਨੂੰ ਦਵਾਈ ਵੀ ਦਵਾਇਆ ਕਰਾਂਗੇ, ਸੰਭਾਲ ਵੀ ਕਰਾਂਗੇ। ਮਾਤਾ ਜੀ ਇੱਥੋਂ ਚਲੇ ਗਏ। ਕੁਝ ਸਮਾਂ ਸਾਡੇ ਕੋਲੇ ਆਉਂਦੇ ਰਹੇ ਦਵਾਈ ਲੈਣ, ਕੈਂਪ ਤੇ ਆਉਂਦੇ ਸੀ, ਦਵਾਈ ਲੈ ਜਾਂਦੇ ਸੀ। ਜਦੋਂ ਕੁਝ ਕੁ ਮਹੀਨਿਆਂ ਬਾਅਦ ਦੁਬਾਰਾ ਆਏ ਤਾਂ ਹਾਲਾਤ ਮਾਤਾ ਜੀ ਦੇ ਫਿਰ ਉਸੇ ਤਰ੍ਹਾਂ ਦੇ ਹੀ ਹੋਏ ਹੋਏ। ਸਾਨੂੰ ਆਸੇ-ਪਾਸੇ ਤੋਂ ਫੋਨ ਵੀ ਆ ਰਹੇ ਸੀ ਵੀ ਮਾਤਾ ਹੁਣ ਫੇਰ ਉਹੀ ਹਾਲਾਤਾਂ 'ਚ ਪਹੁੰਚ ਗਈ ਆ। ਤਾਂ ਅਸੀਂ ਇੱਥੇ ਆਈ ਬੇਬੇ ਨੂੰ ਆਪਣੇ ਕੋਲੇ ਰੱਖ ਲਿਆ, ਅਸੀਂ ਦਾਖਲ ਕਰ ਲਿਆ ਅੰਦਰ ਵੀ ਮਾਤਾ ਹੁਣ ਤੈਨੂੰ ਜਾਣ ਨਹੀਂ ਦੇਣਾ, ਵੀ ਤੂੰ ਠੀਕ ਨਹੀਂ ਹੈਗੀ, ਨਹਾਉਂਦੀ ਨਹੀਂ ਧੋਂਦੀ ਨਹੀਂ, ਦੇਖ ਕੀ ਹਾਲਤ ਆ ਤੇਰੀ। ਮਾਤਾ ਜੀ ਨੂੰ ਅਸੀਂ ਐਡਮਿਟ ਕਰ ਲਿਆ। 4-5 ਮਹੀਨੇ ਮਾਤਾ ਜੀ ਫਿਰ ਐਡਮਿਟ ਰਹੇ ਸਾਡੇ ਕੋਲੇ। ਚੌਥੇ ਮਹੀਨੇ ਆਏ ਸੀ ਤੇ 8ਵੇਂ ਮਹੀਨੇ, 4 ਕੁ ਮਹੀਨਿਆਂ 'ਚ ਮਾਤਾ ਜੀ ਠੀਕ ਹੋ ਗਏ। ਫਿਰ ਸਾਨੂੰ ਵਾਰ-ਵਾਰ ਕਹਿਣ ਲੱਗ ਗਏ ਵੀ ਮੈਂ ਘਰੇ ਜਾਣਾ, ਮੈਂ ਹੁਣ ਠੀਕ ਆ, ਵੀ ਮੈਨੂੰ ਜ਼ਬਰਦਸਤੀ ਨਾ ਰੱਖੋ ਤੁਸੀਂ, ਮੈਂ ਦਵਾਈ ਖਾ ਲੈਂਦੀ ਆ। ਸਾਡੇ ਨਾਲ ਵੀ ਇੱਥੇ ਅੰਦਰ ਜਮਾਂ ਸਹੀ ਸੀ। ਅਸੀਂ ਇਹਨੂੰ ਕਹਿੰਦੇ ਚੱਲ ਸੇਵਾ ਕਰਾ ਨਾਲ, ਇਹ ਕਹਿੰਦੀ ਸੀ ਮੈਂ ਸੇਵਾ ਵੀ ਨਹੀਂ ਕਰਾਉਣੀ, ਮੈਂ ਆਪਦਾ ਕੰਮ ਕਰੂੰਗੀ ਜਾ ਕੇ। ਚਲੋ ਫਿਰ ਸਾਡੇ ਟੀਮ ਦੇ ਮੈਂਬਰ ਸੁਰਿੰਦਰ ਸਿੰਘ ਜੀ ਤੇ ਨਾਲ ਕੁਲਵੰਤ ਸਿੰਘ ਬੱਬਲ ਮਾਤਾ ਜੀ ਨੂੰ ਇਹਨਾਂ ਦੇ ਘਰੇ, ਪਹਿਲਾਂ ਤਾਂ ਇਹਨਾਂ ਦੇ ਘਰੇ ਗਏ ਅਸੀਂ ਦੋ ਵਾਰੀ, ਇਹਨਾਂ ਦੇ ਬੇਟਿਆਂ ਨਾਲ ਗੱਲ ਕੀਤੀ, ਫੋਨ ਕੀਤੇ, ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਅੱਜ ਆਉਂਦੇ ਆ, ਕੱਲ੍ਹ ਆਉਂਦੇ ਆ, ਕਰੀ ਗਏ ਉਹ, ਪਰ ਉਹ ਆਇਆ ਨਹੀਂ ਕੋਈ ਵੀ। ਫਿਰ ਜਦੋਂ ਇਹ ਜ਼ਿਆਦਾ ਕਹਿਣ ਲੱਗ ਗਈ, ਫਿਰ ਅਸੀਂ ਇਹਨੂੰ ਘਰੇ ਛੱਡ ਕੇ ਆਏ ਇਹਨਾਂ ਦੇ ਬੇਟੇ ਕੋਲੇ ਜਾ ਕੇ। ਤਾਂ ਫਿਰ ਇਹ ਦੁਬਾਰਾ ਫਿਰ ਅੱਜ ਪੰਚਾਇਤ ਲੈ ਕੇ ਆਈ ਆ। ਅੱਜ 25/1/26, ਮਤਲਬ 2026, 2024 ਤੋਂ ਲੈ ਕੇ 2026 ਤੱਕ ਪਹੁੰਚ ਗਏ ਹਾਂ, 2 ਸਾਲ ਹੋ ਗਏ ਲਗਭਗ।
ਅੱਜ 8 ਤਾਰੀਖ 2026 ਹੈ ਜੀ।
ਮਾਤਾ ਜੀ ਨੂੰ ਬੜੀ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਇਹ ਠੀਕ ਰਵੇ, ਤੰਦਰੁਸਤ ਰਵੇ। ਠੀਕ ਹੋ ਵੀ ਜਾਂਦੇ ਆ। ਤਿੰਨ ਵਾਰੀ ਬਿਲਕੁਲ 9 ਬਰ 9 ਠੀਕ ਹੋ ਕੇ ਇੱਥੋਂ ਗਏ ਨੇ।
ਤੇ ਪਰ ਫਿਰ ਹਾਲਾਤ ਉਸੇ ਤਰ੍ਹਾਂ ਦੇ ਹੋ ਜਾਂਦੇ ਨੇ, ਕਿਉਂਕਿ ਪਰਿਵਾਰ ਪਿੱਛੇ ਸਪੋਰਟ ਨਹੀਂ ਕਰ ਰਿਹਾ। ਪਰ ਅੱਜ ਪੰਚਾਇਤ, ਨਗਰ ਦੇ ਲੋਕ ਸਾਡੇ ਕੋਲੇ ਫੇਰ ਪਹੁੰਚੇ ਨੇ ਫੁੱਲਾਂ ਵਾਲ ਪਿੰਡ ਤੋਂ। ਬਾਈ ਹੁਣੀ ਫੇਰ ਇਸ ਮਾਂ ਨੂੰ ਇੱਥੇ ਲੈ ਕੇ ਆਏ ਨੇ ਵੀ ਚਲੋ ਕਿਸੇ ਤਰੀਕੇ ਇਹਦਾ ਜੀਵਨ ਆ ਜਿਹੜਾ ਸੁਧਰ ਜਾਵੇ, ਕਿਉਂਕਿ ਠੰਡ ਬਹੁਤ ਆ। ਆਪਾਂ ਨੂੰ ਘਰੇ ਰਜਾਈਆਂ ਦੇ ਵਿੱਚ ਬੈਠਿਆਂ ਨੂੰ ਵੀ ਠੰਡ ਲੱਗਦੀ ਆ, ਤੇ ਇਹ ਮਾਂ ਵਿਚਾਰੀ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ, ਉੱਥੇ ਹੀ ਗੰਦ ਮੰਦ ਦੇ ਵਿੱਚ ਰਹਿ ਰਹੀ ਹੈ। ਹੁਣ ਬਾਈ ਜੀ ਕਿੱਥੇ ਰਹਿ ਰਹੇ ਸੀ ਇਹ?
ਹੁਣ ਉਹੀ ਦੁਕਾਨ ਦੇ ਬਾਹਰ, ਛੋਟੀ ਜਿਹੀ ਦੁਕਾਨ ਆ, ਉਹਦੇ ਬਾਹਰ ਪਹਿਲਾਂ ਕੂੜੇ ਸਾਹਮਣੇ ਕੂੜੇ ਦਾ ਘਰ ਸੀਗਾ, ਉੱਥੇ ਰਹਿਣ ਲੱਗ ਪਈ ਸੀ।
ਨਹੀਂ, ਉਹਦੇ ਵਿੱਚ ਨਾ ਕੂੜੇ ਵਾਲਾ ਪਲਾਟ ਬਣਿਆ ਵੀਰੇ।
ਅੱਛਾ ਜੀ,
ਕੂੜੇ ਵਾਲਾ ਪਲਾਟ, ਉਹ 'ਚ ਹਰ ਇੱਕ ਬੰਦਾ ਲੰਘਦਾ ਕਰਦਾ, ਕੂੜਾ ਸੁੱਟਦਾ ਤੇ ਲਗਭਗ ਮੇਰੇ ਹਿਸਾਬ ਨਾਲ ਵੀਰੇ 5-5 6-6 ਫੁੱਟ ਉੱਚੀਆਂ ਝਾੜੀਆਂ ਨੇ, ਉਹ 'ਚ ਸੱਪ ਸੁੱਪ ਵੀ ਬਹੁਤ ਆ।
ਉਹਦੇ 'ਚ ਰਹਿੰਦੇ ਸੀ।
ਉੱਥੇ ਰਹਿੰਦੀ ਆ।
ਉਹਦੇ 'ਚ ਰਹਿੰਦੀ ਸੀ। ਹੁਣ ਮੀਂਹ ਪੈ ਗਿਆ, ਫਿਰ ਸਾਹਮਣੇ ਦੁਕਾਨ ਛੋਟੀ ਜਿਹੀ ਸੀਗੀ ਕਬਾੜੀਏ ਦੀ ਬੰਦ, ਉੱਥੇ ਰਹਿੰਦੀ ਸੀਗੀ।
ਤੇ ਹੁਣ ਤੁਸੀਂ ਉੱਥੋਂ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ।
ਉੱਥੋਂ ਲੈ ਕੇ ਆਏ ਜੀ ਉੱਥੋਂ।
ਦੇਖ ਮਧੂ ਮਾਤਾ ਕੀ ਹਾਲਤ ਹੈ। ਹੁਣ ਆਪਾਂ ਇਦਾਂ ਥੋੜੀ ਰਹਿਣਾ ਨਰਕ 'ਚ, ਕੂੜੇ 'ਚ ਰਹਿਣਾ।
ਨਹੀਂ ਨਹੀਂ ਨਹੀਂ, ਕੂੜੇ ਤੇ ਤਾਂ ਨਹੀਂ ਰਹਿਣਾ, ਪਰ ਮੈਂ ਜਾਣਾ ਇਹਨਾਂ ਦੇ ਹੀ ਨਾਲ ਵਾਪਸੀ ਹੈ ਜੀ।
ਪਹਿਲਾਂ ਦੱਸ ਮੈਨੂੰ ਤੂੰ ਕੂੜੇ 'ਚ ਰਹਿਣਾ? ਨਹੀਂ ਬੇਬੇ, ਐ ਨਹੀਂ ਨਾ ਬੇਬੇ।
ਤੁਸੀਂ ਨਾ ਦਵਾਈ ਦੇ ਦਿਓ, ਮੈਂ ਖਾ ਲਾਂਗੀ। ਤੁਹਾਨੂੰ ਇਹਨਾਂ ਤੇ ਵੀ ਇੱਕ ਮਿੰਟ, ਨਹੀਂ ਨਹੀਂ, ਅੱਛਾ ਤੁਹਾਨੂੰ ਇਹ ਤਾਂ ਵਿਸ਼ਵਾਸ ਹੈ ਕਿ ਮੈਂ ਦਵਾਈ ਲੈ ਲਾਂਗੀ?
ਬੇਬੇ ਫਿਰ ਜਾ ਕੇ ਕੂੜੇ 'ਤੇ ਰਹੇਂਗੀ, ਸੌਂਗੀ ਕਿੱਥੇ? ਨਹੀਂ, ਸਾਨੂੰ ਵੀ ਵਿਸ਼ਵਾਸ ਨਹੀਂ ਹੋਣ ਦਿੰਦੇ, ਕਿਉਂਕਿ ਤੇਰੀ ਹਾਲਤ ਕੀ ਹੋ ਗਈ ਦੇਖ ਬੇਬੇ, ਇੰਨੀ ਠੰਡ 'ਚ।
ਨਹੀਂ ਨਹੀਂ ਨਹੀਂ, ਕਿਉਂ ਨਹੀਂ ਵਿਸ਼ਵਾਸ ਹੈ? ਨਹੀਂ ਨਹੀਂ ਨਹੀਂ, ਇੱਕ ਮਿੰਟ, ਨਹੀਂ ਮੈਂ ਨਹੀਂ ਨਹੀਂ, ਮੈਂ ਇੱਕ ਦਿਨ ਕੀ ਕਿਹਾ ਅਗਰ
ਨਾ
ਨਹੀਂ ਭੈਣੇ, ਗੱਲ ਸੁਣ ਤੂੰ।
ਇੱਕ ਮਿੰਟ, ਮੇਰੀ ਵੀ ਗੱਲ ਸੁਣੋ।
ਨਾ ਮੇਰੀ ਮਾਂ, ਨਾ ਮੇਰੀ ਬੇਬੇ, ਨਾ ਬਸ ਹੁਣ ਤੂੰ ਬੋਲਣਾ ਨਹੀਂ,
ਹਾਂ, ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ,
ਬਸ ਵਾਹਿਗੁਰੂ ਬੋਲ।
ਬਸ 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 ਬਸ
ਨਾ ਨਾ ਨਾ,
ਦੇਖ ਤੂੰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮੇਰੀ ਮਾਂ ਮਧੂ ਬੇਬੇ, ਹਾਂ ਮੇਰੀ ਮਾਂ ਨੀ ਤੂੰ, ਮੇਰੀ ਮਾਂ ਦੱਸ ਪਹਿਲਾਂ, ਪਹਿਲਾਂ ਤੂੰ ਦੱਸ ਮੇਰੀ।
ਨਹੀਂ, ਉਸ ਦਿਨ ਵੀ ਮੈਂ ਇਹੀਓ ਕਿਹਾ ਨਾ ਕਿ ਨਹੀਂ, ਇੱਕ ਮਿੰਟ, ਮੇਰੀ ਵੀ ਨਹੀਂ ਨਹੀਂ, ਮਾਂ ਤੋਂ ਪਿਓ ਸਭ ਦੀ ਆ ਮੈਂ, ਇਹੋ ਜਿਹੀ ਗੱਲ ਨਹੀਂ ਹੈ।
ਹਾਂ ਬਸ ਫਿਰ, ਬਸ ਫਿਰ ਹੁਣ ਨਹੀਂ ਕੋਈ ਕਹਿਣਾ ਆਪਾਂ,
ਬਸ।
ਨਹੀਂ ਨਹੀਂ ਨਹੀਂ, ਸੁਣੋ ਤਾਂ ਸਹੀ।
ਬਸ ਹੁਣ ਨਹਾਉਣਾ ਧੋਣਾ, ਸੋਹਣੇ ਕੱਪੜੇ ਪਾਉਣੇ ਹਨਾ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਉਹ ਤੁਹਾਡੀ ਗੱਲ ਕੋਈ ਨਹੀਂ ਨਹੀਂ, ਹਾਂ ਖਾਰਸ਼ ਹੈ, ਉਹ ਮੈਨੂੰ ਵੀ ਪਤਾ ਹੈ।
ਦੇਖ ਖਾਜ ਦੀ ਕਿਵੇਂ ਪ੍ਰੋਬਲਮ ਆਈ ਪਈ ਹੈ, ਦੇਖ
ਜੇ ਤੁਹਾਨੂੰ ਮੈਂ ਉਸ ਦਿਨ ਕਿਹਾ ਸੀ ਦਵਾਈ ਅਗਰ ਤੁਸੀਂ ਦਿੱਤੀ ਹੈ ਤੇ ਮੇਰੇ ਸਵਸਥ ਹੋਣੇ ਲਈ ਦਿੱਤੀ ਹੈ ਨਾ।
ਤੂੰ ਦੁਬਾਰਾ ਲੈਣ ਨਹੀਂ ਆਈ ਦਵਾਈ, 3 ਮਹੀਨੇ ਹੋ ਗਏ।
ਪੁੱਛੋ ਦੀਦੀ, ਦੀਦੀ ਕੋਲ ਲੈ, ਪਿੱਛੋਂ ਲੈ ਕੇ ਗਈ ਹੈ ਨਾ ਦੀਦੀ, ਜਦ ਮੈਂ ਕੱਲ ਹੀ ਆਈ, ਕੱਲੀ ਆਈ ਲੈ ਕੇ ਗਈ।
ਨਹੀਂ, ਇੱਕ ਵਾਰੀ ਆਈ ਹੈ ਦਵਾਈ, ਹਰ ਕੈਂਪ ਤੇ ਆਉਂਦੀ ਹੈ, ਹਰ ਕੈਂਪ ਤੇ ਤਾਂ ਨਹੀਂ ਆ ਰਹੀ ਕੋਈ।
ਪੁੱਛ ਲਓ ਉਹ ਵੀਰਾ ਵੀ ਕਿੱਥੇ ਗਿਆ, ਉਹਨੂੰ ਸੱਦੋ ਜਿਹੜਾ ਬੈਠਾ ਹੈ।
ਨਹੀਂ ਭੈਣੇ, ਨਹੀਂ ਨਹੀਂ, ਬਸ ਕੋਈ ਨਹੀਂ,
ਨਹੀਂ ਨਹੀਂ ਨਹੀਂ, ਉਹ
ਮੈਂ ਤਾਂ
ਚਲੋ ਕੋਈ ਗੱਲ
ਨਹੀਂ
ਕੋਈ
ਗੱਲ ਸੁਣ
ਹੈਗਾ।
ਨਹੀਂ,
ਮਧੂ ਮਾਤਾ,
ਗੱਲ ਨਹੀਂ ਭੈਣ ਮੇਰੀ, ਕੋਈ ਗੱਲ ਨਹੀਂ।
ਅਸੀਂ ਫੇਰ ਲੈ
ਮਧੂ ਮਾਤਾ
ਅਸੀਂ ਤੈਨੂੰ ਲੈ ਜਾਂਗੇ ਆ ਕੇ ਮਿਲਾਣਾ,
ਜਾਂਗੇ ਤੁਹਾਨੂੰ, ਫੇਰ ਲੈ ਜਾਂਗੇ।
ਕੋਈ ਨਾ,
ਸਰਪੰਚ ਸਾਹਿਬ ਲੈ ਕੇ ਜਾਣਗੇ।
ਤੁਸੀਂ ਸਹੀ ਸਹੀ ਹੋ ਜਾਓ।
ਨਹੀਂ ਨਹੀਂ ਨਹੀਂ, ਹਾਂ
ਹਾਂ
ਜਦੋਂ ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ, ਜਦੋਂ ਤੂੰ ਕਹੇਂਗੀ ਸਰਪੰਚ ਸਾਹਿਬ ਆ ਕੇ
ਜਾਣਾ ਇਹਨਾਂ ਦੇ ਨਾਲ ਵੀ ਵਾਪਸੀ। ਹਾਂਜੀ ਹਾਂਜੀ, ਸੁਣਾ।
ਸਰਪੰਚ ਸਾਹਿਬ ਆਣਗੇ ਨੇ, ਮੈਂ ਆਊਂਗਾ ਨਾਲ, ਤੇਰਾ
ਲੈ ਜਾਣਗੇ,
ਨਹੀਂ ਨਹੀਂ, ਮੈਂ ਹੁਣ ਦਿਲ ਨਹੀਂ ਲੱਗਦਾ।
ਭਰਾ, ਤੇਰਾ ਭਰਾ ਮੈਂ ਆਊਂਗਾ।
ਨਹੀਂ ਮੈਂ ਅੰਕਲ ਦੇਖੋ ਤੁਹਾਡੇ ਆਪਣਾ ਪਿਓ ਸਮਝ ਕੇ ਆਇਆ ਤੁਸੀਂ।
ਲੈ ਕੇ ਜਾਣਗੇ। ਮੈਂ ਤੈਨੂੰ ਆਪਦੀ ਮਾਂ ਸਮਝੀ, ਤੂੰ ਮੈਨੂੰ ਪਿਓ ਸਮਝੀ ਜਾਂਦੀ।
ਨਹੀਂ, ਜੋ ਵੀ ਕੁਛ ਸਮਝ ਕੇ ਆਏ ਕੋਈ ਨਹੀਂ ਨਹੀਂ
ਫਿਰ ਰਿਸ਼ਤੇ ਦੇ ਰਹਿ ਕੀ ਗਿਆ ਪਿੱਛੇ, ਦੇਖ ਤਾਂ ਸਹੀ ਤੂੰ ਹੈ।
ਹਾਂ, ਮੈਂ ਲੈ ਕੇ ਜਾਊਂਗਾ ਤੈਨੂੰ, ਮੈਂ ਲੈ ਕੇ ਜਾਊਂਗਾ, ਤੈਨੂੰ ਮਿਲਣ ਵੀ ਆਊਂਗਾ ਮੈਂ।
ਨਹੀਂ, ਮੈਂ ਤਾਂ ਕੁਛ ਨਹੀਂ ਰਹਿ ਗਿਆ, ਲੇਕਿਨ ਤੁਸੀਂ ਤੁਸੀਂ ਮਿਲਣ ਨਹੀਂ ਆਏ, ਦੇਖੋ ਮੈਂ ਮਿਲਣ ਆਈ ਹਾਂ ਦੂਜੀ ਵਾਰੀ ਵੀ।
ਤੁਹਾਨੂੰ ਲੈ ਜਾਂਗੇ ਅਸੀਂ, ਕੋਈ ਗੱਲ ਨਹੀਂ, ਪਹਿਲਾਂ ਠੀਕ ਹੋ ਜਾਓ ਤੁਸੀਂ।
ਬਹੁਤ ਧੰਨਵਾਦ ਤੇਰਾ।
ਹਾਂਜੀ
ਮੈਂ ਹੁਣ ਤੂੰ ਸਾਡੀ ਧੀ ਆ, ਰਹਿ ਕੇ ਜਾਣਾ ਮੇਰੇ, ਠੀਕ ਆ?
ਹਾਂ, ਤੈਨੂੰ ਬਸ ਠੀਕ ਆ, ਮੈਂ
ਠੀਕ ਆ, ਹੁਣ
ਨਹੀਂ ਹੁਣ ਜਾਣ ਦਿਓ ਨਾ।
ਤੈਨੂੰ ਮਿਲਣ ਆਊਂਗਾ ਭੈਣੇ, ਮੇਰੀ ਗੱਲ ਸੁਣ।
ਜਿਹੜਾ ਮਰਜ਼ੀ ਰਿਸ਼ਤਾ ਰੱਖ ਲੈ, ਬਾਪੂ ਵਾਲਾ ਰੱਖ ਲੈ ਚਾਹੇ ਬੇਬੇ ਵਾਲਾ।
ਨਹੀਂ, ਮੇਰੇ ਕੱਪੜੇ ਵੀ ਪਏ ਉੱਥੇ, ਮੇਰਾ ਸਮਾਨ
ਮੈਂ ਲੈ ਕੇ ਆਉਂਗਾ, ਅਸੀਂ ਲੈ
ਨਹੀਂ,
ਪਿਆ, ਮੇਰੇ
ਆਉਣੇ ਆ ਕੱਪੜੇ ਤੇਰੇ,
ਆਪਾਂ ਅਸੀਂ ਆਵਾਂਗੇ, ਅਸੀਂ ਆਵਾਂਗੇ।
ਮੇਰੇ ਬੱਚੇ ਉੱਥੇ ਵੀ ਇੰਤਜ਼ਾਰ ਕਰਦੇ ਹੋਣਗੇ।
ਲੈ ਆਉਣਾ।
ਠੀਕ ਹੈ,
ਉਹ ਨਹੀਂ, ਇਹਨਾਂ ਨੂੰ ਮੈਂ ਅਸੀਂ
ਦੇਖੋ ਜਿਵੇਂ ਤੁਸੀਂ ਵੀ ਕਿਸੇ ਦੇ ਬੱਚੇ ਹੈਗੇ, ਮੇਰੇ ਵੀ
ਵਾਹਿਗੁਰੂ,
ਠੀਕ ਹੈ ਮਾਂ,
ਬੱਚੇ ਹੈਗੇ, ਮੇਰਾ ਜਿਗਰ ਨਹੀਂ ਮੰਨਦਾ
ਮੈਂ
ਅਸੀਂ ਵੀ ਤੇਰੇ
ਨਾ।
ਉਹਨਾਂ ਬੱਚਿਆਂ ਨੂੰ ਲਿਆਉਂਗਾ ਜੀ,
ਬੱਚੇ ਆ, ਅਸੀਂ ਵੀ
ਨਹੀਂ
ਮੈਂ ਲੈ ਕੇ ਆਉਂਗਾ ਸ਼ਾਮ
ਅਸੀਂ ਲੈ ਕੇ
ਤੇਰੇ ਬੱਚੇ ਆ,
ਹਾਂ, ਨਹੀਂ
ਆਉਂਦੇ ਹਾਂ।
ਨੂੰ, ਮੈਂ ਗੱਡੀ 'ਚ ਲੈ ਕੇ ਆਉਂਗਾ।
ਜਿਗਰ ਨਹੀਂ ਮੰਨਦਾ। ਨਹੀਂ ਬੱਚੇ ਗੋਲੀਆਂ ਜਾਣਦੇ ਹੋ ਮੇਰੇ ਵੀਰੇ।
ਅਸੀਂ ਵੀ ਤੇਰੇ ਬੱਚੇ ਆ ਮਾਂ। ਚੱਲ ਚੰਗਾ, ਹੁਣ ਮੈਨੂੰ ਗਲਤ ਕਰ
ਹਾਂ ਨਹੀਂ,
ਗੱਲ ਕਰ।
ਲੈਣ ਦੇ।
ਹਾਂਜੀ ਕਰੋ ਕਰੋ।
ਇਹਦਾ ਕਿਆ ਨਹੀਂ, ਚੱਲ ਠੀਕ, ਬਸ ਅਰਦਾਸ ਕਰਿਓ ਜੀ
ਨਹੀਂ ਨਹੀਂ ਨਹੀਂ, ਹੱਥ ਨਾ ਜੋੜੋ, ਤੁਸੀਂ ਵੱਡੇ ਹੋ ਮੇਰੇ ਨਾਲ। ਹਾਂ
ਵਾਹਿਗੁਰੂ
ਮਧੂ ਮਾਤਾ ਵਾਸਤੇ, ਮਾਤਾ ਤੰਦਰੁਸਤ ਹੋਵੇ, ਤਕੜੀ ਹੋਵੇ, ਇੱਕ ਚੰਗਾ ਜੀਵਨ ਬਤੀਤ ਕਰੇ।
ਔਰ ਇਹਦੇ ਬੱਚਿਆਂ ਨੂੰ ਵੀ ਬੇਨਤੀ ਹੈ ਮੇਰੀ ਹੱਥ ਜੋੜ ਕੇ, ਭਰਾਵੋ, ਤੁਹਾਡੀ ਮਾਂ ਤੁਹਾਨੂੰ ਜਨਮ ਦਿੱਤਾ, 9 ਮਹੀਨੇ ਪੇਟ 'ਚ ਰੱਖਿਆ ਤੁਹਾਨੂੰ, ਤੁਹਾਨੂੰ ਆਪਣੇ ਖੂਨ ਨਾਲ ਸਿੰਜਿਆ ਇਹਨੇ, ਤੇ ਅੱਜ ਇਹਨੂੰ ਲੋੜ ਆ ਤੁਹਾਡੀ। ਜਾਂ ਤਾਂ ਥੋੜ੍ਹਾ ਜਿਹਾ ਰਲ ਕੇ ਸਾਥ ਦਿਓ ਸਾਡਾ, ਜੇ ਕੋਈ ਕਮੀ ਆ ਤੁਹਾਨੂੰ ਦੱਸੋ ਆ ਕੇ। ਇਹ ਨਹੀਂ ਹੈਗਾ ਵੀ ਦੁਬਾਰਾ ਫੇਰ ਉਸੇ ਹਾਲਾਤ 'ਚ ਪਹੁੰਚ ਜਾਵੇ, ਫੇਰ ਲੈ ਕੇ ਗਏ ਆ ਤੁਸੀਂ, ਫੇਰ ਉਸੇ ਹਾਲਾਤ 'ਚ ਪਹੁੰਚ ਗਈ ਮਾਤਾ, ਤੇ ਦੂਜੀ ਵਾਰੀ ਮਾਤਾ ਇੱਥੋਂ ਚਲੇ ਗਈ, ਫੇਰ ਉਸੇ ਹਾਲਾਤ 'ਚ ਪਹੁੰਚ ਗਏ। ਜੇ ਤਾਂ ਤੁਸੀਂ ਸਾਥ ਦਿਓ ਥੋੜ੍ਹਾ ਜਿਹਾ, ਦੇਖੋ ਤੁਹਾਡਾ ਕਿੰਨਾ ਕਰਦੀ ਆ, ਆਹ ਸਾਰਾ ਦਿਨ ਕੂੜਾ ਕਬਾੜਾ ਇਕੱਠਾ ਕਰਕੇ ਤੁਹਾਨੂੰ 100-200 ਕਿਵੇਂ ਨਾ ਕਿਵੇਂ ਕਰਕੇ ਦਿੰਦੀ ਆ। ਤੇ ਤੁਸੀਂ ਆਪਣੀ ਮਾਂ ਦਾ ਜੇ ਖਿਆਲ ਰੱਖੋ ਸਾਡੇ ਨਾਲ, ਆਪਾਂ ਰਲ ਮਿਲ ਕੇ ਮਧੂ ਮਾਤਾ ਦੀ ਜ਼ਿੰਦਗੀ ਨੂੰ ਬਦਲ ਸਕਦੇ ਹਾਂ, ਪਰ ਤੁਹਾਡਾ ਸਾਥ ਚਾਹੀਦਾ। ਹੁਣ ਅਸੀਂ ਰੱਖ ਲੈਂਦੇ, ਪੰਚਾਇਤ ਲੈ ਕੇ ਆਈ ਆ ਮਾਂ, ਮਹੀਨਾ 2 ਮਹੀਨੇ ਰਹਿ ਕੇ ਫਿਰ ਇੱਥੋਂ ਫਿਰ ਇਹਦਾ ਮਨ ਅੱਕ ਜਾਂਦਾ। ਤੇ ਜੇ ਤੁਸੀਂ ਸਾਥ ਦਿਓ, ਤੁਸੀਂ ਮਿਲ ਕੇ ਜਾਵੋ, ਇੱਥੇ ਆ ਕੇ ਇਹਨੂੰ
ਮੇਰਾ ਦਿਲ ਤਾਂ ਉੱਥੇ ਬੱਚਿਆਂ ਵੱਲ ਨੂੰ ਲੱਗਦਾ, ਹੋਰ ਤਾਂ
ਕੋਈ ਨਹੀਂ, ਕੋਈ ਨਹੀਂ,
ਥੋੜ੍ਹਾ ਹੌਸਲਾ ਦੇ ਕੇ ਜਾਵੋ, ਚਲੋ ਇਹ ਸਾਡੇ ਕੋਲ ਟਿਕੀ ਰਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਕੋਈ ਨਹੀਂ।
ਠੀਕ ਹੈ।
ਤੇ ਅੱਜ ਸਰਪੰਚ ਸਾਹਿਬ ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਤੁਹਾਡਾ, ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਇੱਥੇ ਲੈ ਕੇ ਆਏ ਹੋ ਇਸ ਮਾਂ ਨੂੰ।
ਇਹਦਾ ਤੁਸੀਂ ਸਾਡਾ ਉਹਦਾ ਮਾਣ ਕੀਤਾ। ਨਹੀਂ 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 ਭੈਣੇ, ਕੋਈ ਗੱਲ ਨਹੀਂ, ਤੂੰ ਤੈਨੂੰ ਮਿਲਣ ਆਊਂਗਾ, ਤੇਰੇ ਨਾਲ ਵਾਅਦਾ ਰਹੇਗਾ, ਮੈਂ ਮਿਲਣ ਆਊਂਗਾ।
ਨਹੀਂ ਨਹੀਂ, ਮਿਲਣ ਤਾਂ ਆਓਗੇ,
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਉਹ ਕੋਈ ਗੱਲ ਨਹੀਂ, ਪਰ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬੱਚੇ ਉੱਥੇ ਮੈਂ ਹੁਣ ਨਹੀਂ ਬਿਠਾ ਤੋਂ ਲਿਆਓਗੇ, ਮੇਰਾ ਦਿਲ ਨਹੀਂ ਮੰਨਦਾ ਪਿਆ ਨਾ ਹੁਣ ਬੱਚਿਆਂ ਦੇ ਬਗੈਰ।
ਕੋਈ ਨਹੀਂ, ਉਹਨੂੰ ਲੈ ਕੇ ਆਵਾਂਗੇ, ਮੈਂ ਗੱਡੀ 'ਚ ਬਿਠਾ ਕੇ ਲਿਆਵਾਂਗਾ ਉਹਨੂੰ ਮਿਲਾਉਣ ਵਾਸਤੇ। ਉਹ ਮਾਂ ਮੇਰੀ ਹੈ, ਤੂੰ ਕੋਈ ਗੱਲ ਨਹੀਂ, ਤੂੰ ਕੋਈ ਗੱਲ ਨਹੀਂ,
ਚੱਲ ਕੋਈ ਨਾ, ਕੋਈ ਨਾ,
ਨਹੀਂ, ਫੇਰ
ਤੂੰ ਵੀਰੇ
ਉਹ ਤਾਂ ਕਿਹੜਾ ਬੱਚੇ
ਆ
ਦੀ ਗੱਲ ਮੰਨ।
ਆਉਂਦੇ ਆ
ਚੱਲ
ਜਾਵਾਂਗੇ ਮਿਲਣ।
ਤੁਹਾਡੇ ਕੋਲ, ਆਉਂਦੇ ਤਾਂ ਨਹੀਂ ਬੱਚੇ।
ਐਂ ਕਰ ਹੁਣ ਨਹਾ ਨੂੰ ਲੈ, ਦਵਾਈ ਲੈ, ਇਹਨੂੰ ਦਵਾਈ ਦੇ ਦਿਓ, ਨਾਲੇ ਇਹਦੇ ਕੱਪੜੇ ਬਦਲਾ ਦਿਓ, ਨਵਾ ਦਿਓ ਇਹਨੂੰ।
ਹਾਂ, ਦਵਾਈ ਦੇ ਦਿਓ।
ਚੱਲ ਠੀਕ ਹੈ,
ਜਾ ਨਹਾ
ਨਹੀਂ ਨਹੀਂ, ਮੈਂ
ਚੱਲ
ਕਰ, ਇਹਦੇ ਪਾਟੇ ਪਏ ਆ,
ਸ਼ਾਮ ਨੂੰ ਲੈ ਜਾਂਗੇ, ਸ਼ਾਮ ਨੂੰ ਲੈ ਜਾਂਗੇ।
ਸ਼ਾਮੀ ਲੈ ਜਾਂਦੇ ਆ ਕੇ।
ਹੈਂ, ਉਹ ਕੋਈ ਨਹੀਂ, ਐ ਤਾਂ ਸਿਲਾਈ ਦੌੜ ਗਈ ਆ
ਆਰੇ ਪਾਟੇ ਪਏ ਆ, ਕੱਪੜੇ ਬਦਲਾ ਦੇ, ਜਾ ਜਾ
ਕੱਪੜੇ
ਕਿਸੇ ਨੇ
ਚੱਲ
ਹੈਗੇ ਆ ਜੀ, ਲੈ ਕੇ ਆਏ
ਕਾਲਰ ਕੀਤੀ ਹੈ।
ਕੱਪੜੇ ਬਦਲ,
ਕੱਪੜੇ ਲਿਆਂਦੇ ਵੀ ਹੋਏ ਨੇ।
ਆਹ ਕੱਪੜੇ ਲਿਆਂਦੇ ਵੀ ਆ।
ਜਾ ਕੱਪੜੇ ਬਦਲਾ ਦੇ।
ਵੀਰੇ।